ਐਡੇ ਦਿਆਲੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਕਿਤੇ ਮਾਈ ਦੇਸਾਂ ਆਉਂਦੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਉਮਰ ਵਡੇਰੀ ਹੁੰਦੀ ਜਾ ਰਹੀ ਹੈ, ਕਿਰਪਾ ਕਰੋ ਘਰ 'ਚ ਕੋਈ ਬੂਟਾ ਲੱਗ ਜਾਵੇ। ਉਹ ਮਾਈ, ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਰੋਂਦੀ ਹੀ ਵਾਪਸ ਜਾਂਦੀ ਹੈ। ਭਾਈ ਗੁਰਦਾਸ ਜੀ ਦੇ ਨਾਲ ਮਿਲਾਪ ਹੁੰਦਾ ਹੈ। ਭਾਈ ਗੁਰਦਾਸ ਜੀ ਨੂੰ ਬੇਨਤੀ ਕਰਦੀ ਹੈ, ਅੱਜ ਤੇਰੇ ਗੁਰੂ ਨੇ ਵੀ ਨਾਂਹ ਕਰ ਦਿੱਤੀ। ਭਾਈ ਗੁਰਦਾਸ ਜੀ ਕਹਿੰਦੇ, ਉਹ ਬੀਬਾ ਰੋ ਨਾ, ਉਹ ਬੀਬਾ ਰੋ ਨਾ, ਇਹ ਦਰ ਬੜਾ ਵੱਡਾ ਹੈ। ਇਹ ਤਾਂ ਉਹ ਦਰ ਹੈ ਜਿੱਥੇ ਲੋਕ ਰੋਂਦੇ ਹੋਏ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ। ਕਹਿੰਦੀ, ਤੇਰੇ ਗੁਰੂ ਨੇ ਵੀ ਮੈਨੂੰ ਨਾਂਹ ਕਰ ਦਿੱਤੀ। ਬੀਬਾ, ਕੀ ਆਖਿਆ ਗੁਰੂ ਨੇ? ਗੁਰੂ ਜੀ ਨੇ ਇਹ ਆਖਿਆ ਕਿ ਬੀਬਾ, ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਉਸ ਵੇਲੇ ਭਾਈ ਗੁਰਦਾਸ ਜੀ ਨੇ ਬੈਟਰੀ ਚਾਰਜ ਕਰ ਦਿੱਤੀ, ਮਿਲ ਜਾਵੇ ਕੋਈ ਰੰਗਿਆ ਹੋਇਆ। ਇੱਕ ਰੰਗਿਆ ਹੋਇਆ ਹੀ ਬੈਟਰੀ ਗੁਰਮੁਖੋ ਚਾਰਜ ਕਰ ਸਕਦਾ ਹੈ। ਭਾਈ ਗੁਰਦਾਸ ਜੀ ਕੀ ਆਖਣ ਲੱਗੇ, ਬੀਬਾ ਕੱਲ੍ਹ ਨੂੰ ਫਿਰ ਜਾਈਂ, ਨਿਮਰਤਾ ਸਹਿਤ ਜਾਈਂ, ਜਾ ਕੇ ਹੱਥ ਜੋੜ ਕੇ ਬੇਨਤੀ ਕਰੀਂ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਸੀਂ ਪਰਮੇਸ਼ਰ ਦੇ ਸਰੂਪ ਹੋ, ਇੱਥੇ ਵੀ ਲਿਖਣ ਵਾਲੇ ਤੁਸੀਂ ਹੋ ਤੇ ਉੱਥੇ ਵੀ ਲਿਖਣ ਵਾਲੇ ਤੁਸੀਂ ਹੋ। ਕਿਰਪਾ ਕਰੋ, ਜੇ ਮੇਰੀ ਗਰੀਬਣੀ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਹੁਣ ਅਗਲੇ ਦਿਨ ਫਿਰ ਜਾਂਦੀ ਹੈ ਮਾਈ ਦੇਸਾਂ, ਜਾ ਕੇ ਬੇਨਤੀ ਕਰਦੀ ਹੈ, ਹੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਹੇ ਬੰਦੀ ਛੋੜ ਪਿਤਾ ਜੀ, ਤੁਸੀਂ ਬੜੇ ਦਿਆਲੂ ਹੋ। ਉਹ ਮਾਈ, ਤੈਨੂੰ ਕੱਲ੍ਹ ਵੀ ਆਖਿਆ ਸੀ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ, ਫਿਰ ਅੱਜ ਆ ਗਈ ਆ। ਸਤਿਗੁਰੂ, ਜੇ ਮੇਰੀ ਅਭਾਗਣ ਦੇ ਕਰਮਾਂ ਦੇ ਕਰਕੇ ਉੱਥੇ ਨਹੀਂ ਲਿਖਿਆ ਤਾਂ ਸਤਿਗੁਰੂ ਜੀ ਹੁਣ ਲਿਖ ਦਿਓ। ਉੱਥੇ ਵੀ ਲਿਖਣ ਵਾਲੇ ਤੁਸੀਂ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ। ਗੁਰਮੁਖੋ, ਜਦੋਂ ਸ਼ਰਧਾ ਭਾਵਨਾ ਦੇ ਨਾਲ ਬੇਨਤੀ ਕੀਤੀ ਸਤਿਗੁਰ ਦੇ ਚਰਨਾਂ ਦੇ ਵਿੱਚ, ਇਤਿਹਾਸ ਗਵਾਹ ਹੈ, ਜਿਸ ਮਾਈ ਦੇ ਕਰਮਾਂ ਦੇ ਵਿੱਚ ਕੋਈ ਪੁੱਤਰ ਨਹੀਂ ਸੀ, ਲੋਕ ਉਹਨੂੰ ਅਭਾਗਣ ਕਹਿੰਦੇ ਸਨ। ਜਦੋਂ ਸ਼ਰਧਾ ਭਾਵਨਾ ਦੇ ਨਾਲ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਬੇਨਤੀ ਕੀਤੀ, ਇਤਿਹਾਸ ਗਵਾਹ ਹੈ, ਉਸ ਮਾਈ ਦੇਸਾਂ ਨੇ ਸੱਤ ਸੱਤ ਪੁੱਤਰਾਂ ਨੂੰ ਗੋਦੀ ਖਿਡਾਇਆ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ
ਅਕਾਲ। ਫਿਰ ਉਹ ਮਾਈ ਦੇਸਾਂ ਨੂੰ ਲੋਕ ਪਤਾ ਕੀ ਕਹਿੰਦੇ ਸਨ? ਇਹ ਤਾਂ ਬੀਬੀ ਸੁਲੱਖਣੀ ਹੈ। ਉਹ ਬੀਬੀ ਸੁਲੱਖਣੀ ਬਣੀ, ਫਿਰ ਚੱਬੇ ਦੀ ਰਹਿਣ ਵਾਲੀ, ਅੱਜ ਵੀ ਉੱਥੇ ਗੁਰਦੁਆਰਾ ਸਾਹਿਬ ਹੈ। ਇਹ ਗੁਰੂ ਕੇ ਲਾਲ, ਗੁਰੂ ਕੇ ਵਜ਼ੀਰ ਸਤਿਗੁਰ ਦੇ ਤਾਬਿਆਂ ਬੈਠੇ ਨੇ, ਉਸੇ ਕੁਲ ਦੇ ਵਿੱਚੋਂ ਨੇ ਗੁਰਮੁਖੋ। ਕਿਰਪਾ ਕਿਹਦੀ? ਜਿਨ੍ਹਾਂ ਦੇ ਸਥਾਨ ਤੇ ਬੈਠੇ ਹੋ, ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ।